ਤੁਹਾਡਾ ਜੀ?
ਓਂਕਾਰ ਸਿੰਘ ਜੀ।
ਓਂਕਾਰ ਸਿੰਘ ਜੀ, ਕਿਹੜਾ ਪਿੰਡ ਆ?
ਮੇਰਾ ਢੱਕੋਵਾਲ ਜੀ।
ਤੇ ਕੀ ਹੋਇਆ ਜਿਹੜਾ ਤੁਹਾਡੇ ਜ਼ਖਮੀ ਹੋਏ ਤੁਸੀਂ ਇੰਨੇ?
ਮੈਨੂੰ ਭਾਅ ਜੀ, ਮੈਂ ਵਿਸ਼ਾਲ ਮੈਗਾਮਾਰਟ ਕੰਮ ਕਰਦਾ ਜੀ।
ਜੀ।
ਤਾਂ ਮੈਨੂੰ ਛੇ ਵਜੇ ਛੁੱਟੀ ਹੋਈ ਤਾਂ ਮੈਂ ਉੱਥੋਂ ਨਿਕਲਣ ਲੱਗਾ, ਤਾਂ ਸਾਡੇ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਆ ਨਾ ਮਨਦੀਪ ਕੁਮਾਰ ਸੋਨੂੰ, ਇਹਨਾਂ ਦਾ ਭਤੀਜਾ ਹੈ ਨਾ ਵੰਸ਼, ਐਕਟਿਵਾ 'ਤੇ ਸੀਗਾ ਜੀ।
ਜੀ। ਠੀਕ ਹੈ ਜੀ।
ਤਾਂ ਮੈਂ ਸੋਚਿਆ ਤਾਂ ਮੈਨੂੰ ਡਰ ਜਿਹਾ ਵੀ ਥੋੜ੍ਹਾ ਪਿਆ, ਤਾਂ ਉਹ ਬੰਦੇ ਨੇ ਕੰਨ ਨੂੰ ਫੋਨ ਲਾ ਲਿਆ ਮੈਨੂੰ ਦੇਖ ਕੇ।
ਅੱਛਾ ਜੀ।
ਤਾਂ ਮੈਂ ਪਹਿਲਾਂ ਮੋਟਰਸਾਈਕਲ ਦੀ ਕਿੱਕ ਮਾਰੀ ਨਹੀਂ ਡਰਦੇ ਨੇ, ਫਿਰ ਮੈਂ ਚੱਲ ਪਿਆ। ਫਿਰ ਮੈਂ ਜਿੱਧਰ ਦੀ ਜਾਂਦਾ ਮੈਂ ਉੱਧਰ ਦੀ ਆਇਆ ਨਹੀਂ। ਤਾਂ ਮੇਰੇ ਕੋਲ ਇੱਕ ਵਿਸ਼ਾਲ ਮੈਗਾਮਾਰਟ ਦਾ ਔਡਰ ਸੀਗਾ, ਤਾਂ ਮੈਂ ਉਹ ਹੈ ਨਾ ਪੁੜ ਹੀਰਾ ਦੇ ਕੇ ਫਿਰ ਮੈਂ ਜਿੰਮ ਜਾਂਦਾ, ਮੈਂ ਜਿੰਮ ਹੀ ਨਹੀਂ ਗਿਆ। ਮੈਨੂੰ ਥੋੜ੍ਹਾ ਮਾਹੌਲ ਆਪਣੇ ਆਪ ਨੂੰ ਠੀਕ ਜਿਹਾ ਨਹੀਂ ਲੱਗਾ ਜਿਸ ਹਿਸਾਬ ਨਾਲ ਉਹ ਮੇਰੀ ਰੈਕੀ ਜਿਹੀ ਕਰਦਾ ਸੀਗਾ।
ਠੀਕ ਆ।
ਤਾਂ ਫਿਰ ਮੈਂ ਜਿੰਮ ਹੀ ਨਹੀਂ ਗਿਆ, ਫਿਰ ਮੈਂ ਘਰੇ ਚਲ ਗਿਆ ਜੀ।
ਹੂੰ ਹੂੰ
ਘਰੇ ਮੈਂ ਆਪਣਾ ਬਾਈਕ ਖੜ੍ਹੀ ਕੀਤੀ ਤਾਂ ਮੈਂ ਬੈਗ ਰੱਖਿਆ, ਤਾਂ ਮੈਂ ਚਾਹ ਚੂਹ ਪੀ ਕੇ, ਮੰਮੀ ਨੇ ਚਾਹ ਦਿੱਤੀ, ਮੈਂ ਬਾਹਰ ਆ ਗਿਆ ਜੀ।
ਹੂੰ।
ਬਾਹਰ ਅਸੀਂ ਡੇਲੀ ਮੁੰਡੇ ਖੜ੍ਹਦੇ ਗੁਰਦੁਆਰੇ ਕੋਲ, ਨੋਰਮਲੀ ਖੜ੍ਹਦੇ ਆਪਾਂ।
ਜੀ ਜੀ।
ਤਾਂ ਦੋ ਤਿੰਨ ਜਣੇ ਅਸੀਂ ਖੜ੍ਹੇ ਸੀ, ਤਾਂ ਪਿੰਡ ਦਾ ਜਿਹੜਾ ਸਾਬਕਾ ਸਰਪੰਚ ਆ ਮਨਦੀਪ ਕੁਮਾਰ ਸੋਨੂੰ, ਤਾਂ ਉਹ ਸੀ, ਉਹਦੇ ਘਰ ਵਾਲੀ ਸੀ।
ਹੂੰ ਹੂੰ ਹੂੰ। ਹੂੰ।
ਤਾਂ ਉਹਨੇ ਆਪਣੇ ਐਕਟਿਵਾ ਸੀਗੀ ਉਹਨਾਂ ਕੋਲ, ਉਹਨੇ ਲਾਈਟ ਸਾਡੇ ਮੂੰਹ ਵੱਲ ਨੂੰ ਕਰਤੀ। ਤਾਂ ਮੈਂ ਖੜ੍ਹਾ ਸੀ ਤਾਂ ਉੱਚੀ ਉੱਚੀ ਗਾਲਾਂ ਕੱਢਣ ਲੱਗ ਪਿਆ ਸਾਡੇ ਘਰਦਿਆਂ ਨੂੰ, ਮੇਰੇ ਚਾਚੀ ਸਰਪੰਚ ਬਣਨਾ, ਤਾਂ ਇਹਨੇ ਸਾਤੇ ਪਰਚਾ ਵੀ ਕੀਤਾ ਵੀ ਧੋਖਾ ਧੜੀ ਨਾਲ ਸਰਪੰਚ ਬਣਿਆ ਜੀ।
ਹੂੰ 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 ਹੂੰ। ਓਕੇ।
ਤਾਂ ਇਹਨੇ ਹੈ ਨਾ ਹਾਕ ਮਾਰੀ ਮੈਨੂੰ, ਕਹਿੰਦਾ ਇੱਧਰ ਆਓ, ਸਰਪੰਚ ਹੀ ਕਹਿੰਦਾ ਤੁਹਾਡੇ ਢੂਹੇ 'ਚ ਦੇਣਾ ਆ।
ਹੂੰ ਹੂੰ ਹੂੰ।
ਇੱਦਾਂ ਦੇ ਲਫ਼ਜ਼ ਮੈਨੂੰ ਬੋਲਣ ਲੱਗ ਪਿਆ। ਫਿਰ ਆਪਣੀ ਇਹਨੇ ਘਰ ਵਾਲੀ ਨੂੰ ਮੇਰੇ ਮੂਹਰੇ ਕਰਤਾ।
ਹੂੰ ਹੂੰ ਹੂੰ।
ਮੈਂ ਤਾਂ ਆਪਣੇ ਹੱਥ ਜੇਬਾਂ 'ਚ ਪਾ ਲਿਆ, ਮੈਂ ਬੋਲਿਆ ਨਹੀਂ।
ਹੂੰ ਹੂੰ ਹੂੰ।
ਤਾਂ ਇਹ ਆਪਣੀ ਘਰ ਵਾਲੀ ਨੂੰ ਮੂਹਰੇ ਕਰਦਾ ਸੀ। ਇਹਦੇ ਕੋਲ ਇੱਕ ਐਡਾ ਕੁ ਡੰਡਾ ਜਿਹਾ ਵੀ ਸੀਗਾ ਜੀ, ਸੋਟੀ ਜਿਹੀ ਸੀਗੀ। ਤਾਂ ਇਹਦੀ ਘਰ ਵਾਲੀ ਇਹ ਤੋਂ ਖੋਹਦੀ ਸੀ, ਕਹਿੰਦੀ ਮਾਰ ਇਹਦੇ ਸਿਰ 'ਚ।
ਹੂੰ ਹੂੰ ਹੂੰ।
ਤਾਂ ਇੰਨੇ ਨੂੰ ਇਹਨਾਂ ਦੀ ਇੱਕ ਗੱਡੀ ਆ ਸਵਿਫਟ ਇਹਨਾਂ ਦੀ, ਅਠਾਸੀ ਜ਼ੀਰੋ ਸੱਤ ਇੱਦਾਂ ਕੁਛ ਕਰਕੇ ਨੰਬਰ ਆ।
ਅੱਛਾ ਜੀ।
ਤਾਂ ਉਹ ਮੁੰਡਾ ਆਇਆ ਪਿੱਛੇ ਇਹਨਾਂ ਦਾ ਅਭੀ ਆ, ਤਾਂ ਉਹਨੇ ਲਿਆ ਕੇ ਮੇਰੀ ਲੱਤਾਂ 'ਚ ਮਾਰੀ।
ਹੂੰ ਹੂੰ ਹੂੰ
ਤਾਂ ਮੈਂ ਇੱਦਾਂ ਹੀ ਪਿੱਛੇ ਨੂੰ ਡਿੱਗ ਪਿਆ, ਸੀ ਸੀ ਟੀ ਵੀ ਰਿਕਾਰਡ ਹੋਇਆ ਸਾਰਾ।
ਹੂੰ ਹੂੰ ਹੂੰ।
ਤਾਂ ਉਹ ਮੁੰਡਾ ਵਿੱਚੋਂ ਨਿਕਲਿਆ, ਇਹਨਾਂ ਦਾ ਮੁੰਡਾ, ਪੰਜਾਂ ਛੇਆਂ ਨੇ ਮੂੰਹ ਬੰਨੇ ਹੋਏ ਸੀਗੇ ਜੀ।
ਓਕੇ।
ਉਹਨਾਂ 'ਚੋਂ ਮੈਂ ਇੱਕ ਦੋ ਪਛਾਣੇ, ਇਹਨਾਂ ਦਾ ਭਤੀਜਾ ਬੰਸ਼ ਸੀਗਾ ਜਿਹੜਾ ਮੇਰੀ ਰੈਕੀ ਕਰਦਾ ਸੀ, ਤਾਂ ਮੁੰਡਾ ਕੁਨਾਲ ਸੀਗਾ, ਇਹਦਾ ਸੋਨੂੰ ਸਰਪੰਚ ਦਾ ਛੋਟਾ ਮੁੰਡਾ, ਉਹ ਇੱਕੋ ਹੀ ਮੁੰਡਾ ਇਹਦਾ।
ਹੂੰ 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 ਹੂੰ। ਹੂੰ। ਹੂੰ।
ਤਾਂ ਅਭੀ ਨੇ ਇਹਦੇ ਪੈਂਦੀ ਸੱਟੇ ਇਹਨੇ ਮੈਨੂੰ ਗੱਡੀ 'ਚ ਮਾਰ ਕੇ ਸਿੱਟ ਲਿਆ।
ਹੂੰ ਹੂੰ ਹੂੰ।
ਫਿਰ ਇਹਨਾਂ ਨਾਲ ਇੱਕ ਦੋ ਸਰਦਾਰ ਸੀਗੇ, ਉਹਨੇ ਦਮਾਲੇ ਬੰਨੇ ਹੋਏ ਸੀਗੇ।
ਅੱਛਾ ਜੀ।
ਤਾਂ ਉਹ ਪੈਂਦੀ ਸੱਟੇ ਆ ਨਾ, ਉਹਨੇ ਮੈਨੂੰ ਥੱਲੇ ਸਿੱਟ ਲਿਆ। ਉੱਥੇ ਬਜਰੀ ਦਾ ਢੇਰ ਸੀਗਾ, ਤਾਂ ਇਹ ਮੇਰੇ ਮਾਰਨ ਲੱਗ ਪਏ, ਖੰਡੇ ਖੁੰਡੇ ਸੀਗੇ ਇਹਨਾਂ ਤੋਂ।
ਹੂੰ ਹੂੰ ਹੂੰ।
ਤਾਂ ਇਹਨੇ ਮੇਰੇ ਕਾਫੀ ਇੱਥੇ ਬਾਂਹ 'ਤੇ ਮਾਰਿਆ ਭਾਅ ਜੀ ਟੱਕ, ਤਾਂ ਇੱਥੇ ਟੱਕ ਮਾਰੇ, ਤਾਂ ਮੇਰੇ ਸਿਰ 'ਚ ਸੱਟ ਲੱਗੀ ਹੈ ਜੀ।
ਹੂੰ। ਇਹ ਰੰਜਿਸ਼ ਸਾਰੀ ਸਰਪੰਚੀ ਦੀ ਤੇ?
ਸਰਪੰਚੀ ਦੀ ਭਾਅ ਜੀ ਇਹਨੇ ਮੈਨੂੰ ਕਈ ਵਾਰ ਧਮਕੀਆਂ, ਬਾਅਦ 'ਚ ਮੈਨੂੰ ਸਰਪੰਚ ਕਹਿੰਦਾ ਵੀ ਤੇਰੇ ਗੋਲੀਆਂ ਮਾਰਨੀਆਂ।
ਹੂੰ ਹੂੰ ਹੂੰ।
ਇਹ ਤੋਂ ਲਾਇਸੈਂਸੀ ਰਿਵੋਲਵਰ ਸੀਗਾ, ਲਾ ਕੇ ਘੁੰਮਦਾ ਹੁੰਦਾ ਸੀਗਾ।
ਹੂੰ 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 ਹੂੰ।
ਤਾਂ ਰਾਤੀ ਮੈਨੂੰ ਇਹ ਧਮਕੀਆਂ ਦਿੰਦਾ ਸੀ ਵੀ ਤੇਰੇ ਹੁਣ ਗੋਲੀਆਂ ਮਾਰਨੀਆਂ ਜਾਣ ਲੱਗਾ।
ਕੀ ਮੰਗ ਕਰਦੇ ਆ?
ਮੰਗ ਤਾਂ ਭਾਅ ਜੀ ਇਹੀ ਕਰਦੇ ਜੋ ਸਜ਼ਾ ਬਣਦੀ ਇਹਨੂੰ ਦਿੱਤੀ ਜਾਵੇ ਸਖਤ ਤੋਂ ਸਖਤ, ਕਿਉਂਕਿ ਇਹਨੇ ਪਿੰਡ ਦਾ ਮਾਹੌਲ ਬਹੁਤ ਇਹਨੇ ਖਰਾਬ ਕੀਤਾ ਹੈ।
ਗਾਹਾਂ ਵੀ ਖਤਰਾ ਆ? ਗਾਹਾਂ ਵੀ ਖਤਰਾ ਆ ਤਾਂ?
ਹਾਂਜੀ, ਪਿੰਡ 'ਚ ਪੂਰੀ ਦਹਿਸ਼ਤ ਫੈਲਾ ਕੇ ਰੱਖਦਾ ਹੈ।
ਕਿਸ ਪਾਰਟੀ ਨਾਲ ਸੰਬੰਧ ਕਰਦੇ?
ਇਹ ਕਿਸੇ ਪਾਰਟੀ ਨਾਲ ਸੰਬੰਧ ਇਹ ਜਦੋਂ ਪਿਛਲੀ ਵਾਰੀ ਵੋਟਾਂ ਹੋਈਆਂ ਅਸੀਂ ਆਮ ਆਦਮੀ ਨਾਲ ਸੀਗੇ, ਤਾਂ ਇਹ ਕਾਂਗਰਸ ਨਾਲ ਸੀਗਾ ਜੀ।
ਹੂੰ ਹੂੰ ਹੂੰ। ਹੂੰ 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 ਹੂੰ।
ਹਾਂਜੀ।
ਇਹ ਕਿਸ ਪਹਿਲਾਂ ਭਾਈ ਇਹ ਬੰਦਾ ਜਿਹੜਾ ਸੀਗਾ, ਇਹ ਅਕਾਲੀ ਦਲ ਬਾਦਲ ਦਾ ਵੀ ਰਿਹਾ ਇਹਦੇ ਮੁੰਡੇ ਨਾਲ, ਠੰਡਲ ਦੇ ਮੁੰਡੇ ਨਾਲ?
ਭਾਅ ਜੀ ਇਹ ਇਹਨੂੰ ਜਿੱਧਰੋਂ ਪੈਸੇ ਮਿਲਦੇ ਉੱਧਰਲਾ ਹੋ ਜਾਂਦਾ ਜੀ ਇਹ।
ਨਹੀਂ,
ਅੱਛਾ।
ਇਹ ਪਹਿਲਾਂ ਬੀ ਐਸ ਪੀ 'ਚ ਵੀ ਰਹੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਇਹ ਠੰਡਲ ਦੇ ਮੁੰਡੇ ਨਾਲ ਵੀ ਯਾਰੀ ਸੀ ਮੇਰੇ ਹਿਸਾਬ ਨਾਲ ਇਹਦੀ।
ਇਹ ਭਾਅ ਜੀ ਜਿੰਨਾ ਜਿੱਦਾਂ ਅਸੀਂ ਆ ਨਾ, ਇਹ ਸਾਡੇ ਐਂਟੀ ਚੱਲਦੇ ਰਹੇ ਆ। ਸਾਡੇ ਪੁਰਾਣੇ ਜਿਹੜੇ ਸਰਪੰਚ ਸੀਗੇ, ਉਹਨਾਂ ਦੇ ਵੀ ਐਂਟੀ ਚੱਲਦਾ ਰਿਹਾ।
ਹੂੰ।
ਪੁਲਿਸ ਕੰਪਲੇਂਟ ਕਰਤੀ ਹੁਣ ਤੁਸੀਂ?
ਹਾਂਜੀ ਭਾਅ ਜੀ, ਰਾਤੀ ਪੁਲਿਸ ਆਈ ਸੀਗੀ ਤਾਂ ਮੇਰੀ ਹਾਲਤ ਨਹੀਂ ਠੀਕ ਸੀਗੀ।
ਹੂੰ।
ਹਾਂਜੀ।
ਠੀਕ ਹੈ।
ਬਿਆਨ
ਹਾਂਜੀ।
ਨਾਮ ਹੈ ਜੀ ਤੁਹਾਡਾ?
ਸੁਨੀਤਾ ਦੇਵੀ, ਸਰਪੰਚ ਹਾਂਜੀ।
ਕੀ ਗੱਲ ਹੋਈ ਹੈ ਜਿਹੜੀ ਇਹ ਵਾਰਦਾਤ ਹੋਈ ਆ?
ਇਹ ਸਰ ਜਦੋਂ ਦੀ ਸਰਪੰਚੀ ਦਾ ਸਰਪੰਚੀ ਦੇ ਜਦੋਂ ਫਾਰਮ ਭਰ ਹੋ ਰਿਹਾ ਨਾ, ਇਹ ਉਸ ਦਿਨ ਤੋਂ ਹੀ ਰੰਜਿਸ਼ ਸ਼ੁਰੂ ਹੋ ਗਈ ਉਹ ਆ।
ਹੂੰ ਹੂੰ ਹੂੰ
ਹਾਂਜੀ, ਸਾਡੀ ਫਾਈਲ ਵੀ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਮਨਦੀਪ ਕੁਮਾਰ ਸੋਨੂੰ ਸਰਪੰਚ ਵੱਲੋਂ, ਤੇ ਇਹਨਾਂ ਨੇ ਹੁਣ ਸਾਡੇ ਬੇਟੇ ਤੇ ਅੱਖ ਰੱਖੀ।
ਹੂੰ ਹੂੰ ਹੂੰ
ਕੰਮ ਤੋਂ ਆਇਆ ਹੈ, ਕੰਮ ਤੋਂ ਹੀ ਇਹਨਾਂ ਨੇ ਇਹਨਾਂ ਦੇ ਪਿੱਛੇ ਗੱਡੀ ਲਾਈ ਹੋਈ ਸੀ। ਇਹਨਾਂ ਨੇ ਉੱਥੋਂ ਹੀ ਇਹਦਾ ਪਿੱਛਾ ਕਰਦੇ ਕਰਦੇ ਇਹ ਬਚਾਅ ਕਰਾ ਕਰੂ ਕੇ ਆ ਗਿਆ ਆ।
ਹੂੰ ਹੂੰ ਹੂੰ।
ਪਿੰਡ ਵਿੱਚ ਜਿੱਦਾਂ ਹੀ ਆਇਆ, ਐਂਟਰੀ ਹੋਈ ਆ, ਇਹਨਾਂ ਨੇ ਉੱਥੇ ਹੀ ਇਹਨਾਂ ਨੂੰ ਅ, ਗੁਰਦੁਆਰੇ ਅੱਗੇ ਕਹਿ ਕੀਤਾ, ਇਹਨਾਂ ਨੂੰ ਫੜਿਆ ਹੋਇਆ।
ਠੀਕ ਹੈ, ਤੇ ਜਦੋਂ ਦੇ ਸਰਪੰਚ ਬਣੇ ਉਦੋਂ ਦਾ ਹੀ ਇਹ ਰੰਜਿਸ਼ ਰੱਖਦੇ ਨਾ?
ਹਾਂਜੀ, ਰੰਜਿਸ਼ ਉਦੋਂ ਦੀ ਆ।
ਕੀ ਮੰਗ ਕਰਦੇ ਆ?
ਸਾਡੇ ਤੇ ਸਰ ਇਹੀ ਆ ਕਿ ਐਸ ਡੀ ਐਮ ਵੀ ਨੇ ਨਾ ਮੇਰੇ ਤੇ ਪਟੀਸ਼ਨ ਪਾਈ ਕਿ ਇਹਨਾਂ ਨੇ ਹ- ਅ, ਹੇਰਾਫੇਰੀ ਕੀਤੀ ਹੋਈ ਆ।
ਹੂੰ ਹੂੰ ਹੂੰ
ਪਰ ਅਸੀਂ ਇਹੀ ਮੰਗ ਕਰਦੇ ਆ ਕਿ ਜਿੰਨੀ ਸਖਤੀ ਨਾਲ ਇਹਨਾਂ ਨਾਲ ਪੇਸ਼ੀ ਆ ਸਕੇ ਨਾ। ਮੈਂ ਤਾਂ ਕਹਿੰਦੀ ਆ ਕਿ ਜਿਹੜਾ ਇਹਨਾਂ ਨੇ ਕੀਤਾ, ਅੱਜ ਇਹਨਾਂ ਨੇ ਸਾਡੇ ਨਾਲ ਕੀਤਾ, ਕੱਲ੍ਹ ਨੂੰ ਪਿੰਡ ਦਾ ਕੋਈ ਹੋਰ ਬੱਚਾ ਵੀ ਚੱਕੂਗਾ।
ਹੂੰ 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 ਹੂੰ।
ਇੰਨਾ ਦਹਿਸ਼ਤ ਫੈਲਾਉਣੀ ਕੋਈ ਚੰਗੀ ਗੱਲ ਨਹੀਂ ਹੈਗੀ।
ਤੁਸੀਂ ਮੌਜੂਦਾ ਸਰਪੰਚ ਹੋ?
ਹਾਂਜੀ, ਮੈਂ ਮੌਜੂਦਾ ਸਰਪੰਚ ਹਾਂ।
ਤੁਸੀਂ ਕੀ ਨਾਮ ਹੈ?
ਮੇਰਾ ਨਾਮ ਸੁਨੀਤਾ ਦੇਵੀ ਹੈ।
ਠੀਕ
ਠੀਕ ਹੈ ਜੀ।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਐਸ ਓਂਕਾਰ ਸਿੰਘ ਆ।
ਅ, ਸਰ, ਇੱਕ ਪਿੰਡ ਢੱਕੋਵਾਲ ਦੇ ਵਿੱਚ ਅ, ਓਂਕਾਰ ਨਾਂ ਦੇ ਵਿਅਕਤੀ ਨਾਲ ਕੁੱਟਮਾਰ ਹੋਈ ਹੈ, ਕੀ ਮਾਮਲਾ ਪੂਰਾ?
ਹਾਂ, ਓਂਕਾਰ ਸਿੰਘ ਸਨ of Kulwinder Singh ਨਾਂ ਦੇ ਨਾਲ ਪਿੰਡ ਵਾਸੀਆਂ ਵੱਲੋਂ ਕੋਈ ਉਹਨਾਂ ਦੀ ਆਪਸ ਵਿੱਚ ਕੋਈ ਲਾਗ ਡਾਟ ਸੀ, ਉਹਦੇ ਮਨਦੀਪ ਕੁਮਾਰ ਵਗੈਰਾ ਦੇ ਪਰਿਵਾਰ ਨੇ ਉਹਦੇ ਨਾਲ ਲੜਾਈ ਝਗੜਾ ਕੀਤਾ।
ਜੀ।
ਇਸ ਸੰਬੰਧੀ ਬਿਆਨ ਮ- ਮਜਰੂਰ ਦੇ ਬਿਆਨ ਦਰਜ ਕੀਤੇ, ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਆ।
ਕੋਈ ਐਫ ਆਈ ਆਰ ਦਰਜ ਵੀ ਕੀਤੀ ਗਈ ਹੈ ਹੁਣ ਸਰ?
ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਅਮਲ ਵਿੱਚ।
ਠੀਕ ਠੀਕ।